ਰੋਡ ਵੀ ਬਲੌਕ ਹੋ ਰਹੀ ਹੈ ਤੇ ਮੇਰੀ ਸੁਜੈਸ਼ਨ ਇਹ ਆ ਵੀ ਥਾਣਿਆਂ ਦੇ ਵਿੱਚ ਸਫਾਈ ਹੋਣੀ ਚਾਹੀਦੀ ਹੈ, ਜਿਹੜਾ ਇਹਨਾਂ ਨੂੰ ਕਿਸੇ ਤਰ੍ਹਾਂ ਵੀ ਆਪਾਂ ਇਹਨਾਂ
ਸਰ, ਸਰ, ਮਾੜੇ ਇੱਧਰ ਆਓ, ਸਰ, ਇੱਧਰ ਆਓ।
ਇੰਨਾ ਬੁਰਾ ਹਾਲ ਆ ਉੱਥੇ ਤੇ ਇੱਕ ਕੇਸਰਗੰਜ ਰੋਡ ਦੇ ਉੱਤੇ ਜਿੱਥੇ ਮਹਾਰਾਜਾ ਅਗਰਸੈਨ ਜੀ ਦੀ ਮੂਰਤੀ ਲੱਗੀ ਹੋਈ ਆ, ਉਹ ਇੱਕ ਅਗਰਵਾਲਾਂ ਦਾ ਇੱਕ ਮੰਦਿਰ ਟਾਈਪ ਹੈ। ਉੱਥੇ ਸ਼ਾਮ ਨੂੰ ਇੰਨਾ ਕੁ ਜ਼ਿਆਦਾ ਉੱਥੇ ਤਾਸ਼ ਖੇਡੀ ਜਾਂਦੀ ਆ, ਨਸ਼ਾ ਵੇਚਿਆ ਜਾਂਦਾ ਔਰ ਇੰਨਾ ਕੁ ਉੱਥੇ ਕ੍ਰਾਈਮ ਕੀਤਾ ਜਾਂਦਾ, ਜਦ ਕਿ ਉਹ ਵਪਾਰੀਆਂ ਦਾ ਬਿਜ਼ਨਸ ਹੱਬ ਹੈ, ਜਿੱਥੋਂ ਵਪਾਰ
ਪ੍ਰੋਬਲਮ ਸੁਣੀਆਂ ਸੀਗੀਆਂ, ਉਹਨੇ ਮੌਕੇ ਤੇ ਕਈ ਇਹਨਾਂ ਪ੍ਰੋਬਲਮ ਹੱਲ ਕਰਤੀਆਂ ਸੀ। ਇੱਕ ਤਾਂ ਇਹਨਾਂ ਨੇ ਇੱਥੇ ਪੁਲਿਸ ਦੀ ਡਿਊਟੀ ਲਗਾ ਦਿੱਤੀ ਸੀ। ਇੱਕ ਮੇਨ ਸਾਡੀ ਜਿਹੜੀ ਪ੍ਰੋਬਲਮ ਜਿਹੜੀ ਹੈਗੀ ਹੈ ਨਾ, ਇੱਥੇ ਕੋਈ ਪਾਰਕਿੰਗ ਦਾ ਸਿਸਟਮ ਬਣਾ ਦਿਓ। ਚੋਰੀ ਉੱਥੇ ਕਾਫੀ ਹੋ ਰਹੀ ਹੈ, ਫਿਰ ਵੀ ਆਪਣੇ ਇਹਨਾਂ ਕਾਫੀ ਰੋਕੀ ਹੈਗੀ ਆ, ਫਿਰ ਵੀ ਹੋ ਰਹੀ ਚੋਰੀ। ਇੱਥੇ ਅਸੀਂ ਚਾਹੁੰਦੇ ਹਾਂ ਕਿ ਪਾਰਕਿੰਗ ਦਾ ਦੱਸ ਦਿਓ, ਕੋਈ ਟੋਕਨ ਲੱਗ ਜਾਏ 5-7 ਰੁਪਏ।
ਜਿਹੜੇ ਕਾਰਪੋਰੇਸ਼ਨ ਕਮਿਸ਼ਨਰ ਹੈ।
ਇਹ ਤੁਸੀਂ ਉਹਨਾਂ ਨੂੰ ਕਹਿ ਕੇ ਹੈ ਨਾ ਲਗਵਾ ਦਿਓ ਤਾਂ ਕਿ ਚੋਰੀ ਰੁਕ ਜਾਵੇ। ਸਭ ਤੋਂ ਇੱਥੇ ਮੇਨ ਵੱਡੀ ਪ੍ਰੋਬਲਮ ਚੋਰੀ ਦੀ, ਹੋਰ ਕੋਈ ਖਾਸ ਪ੍ਰੋਬਲਮ ਨਹੀਂ ਆ। ਬਾਕੀ ਸਾਰੇ ਸੈਟੀਸਫੈਕਸ਼ਨ ਹੈਗੀ ਆ। ਆਪਣੇ ਐਸਐਚਓ ਸਾਹਿਬ ਵੀ ਕੋਈ ਗੱਲ ਅਸੀਂ ਕਰਦੇ, ਸੁਣਦੀ ਆ ਸਾਡੀ ਗੱਲ।